ਇੰਕਰੀਜ਼ਮੈਂਟ ਹੋਈ ਹੈਗੀ ਹੈ, ਇਹ ਕਾਰਨ ਕੀ ਹੈਗਾ? ਕੋਈ ਕਿੱਥੇ ਚੋਰੀ ਸੀ ਹੋ ਰਹੀ, ਫਿਰ ਕਿੱਥੇ ਸੀਗੇ ਵੀ? ਕਿਉਂਕਿ ਉਹ ਸੀ ਤਕਰੀਬਨ ਇਨਕਰੀਜ਼ ਹੋਇਆ ਕਾਫੀ।
ਦੇਖੋ, ਪਿਛਲੀ ਸਰਕਾਰ ਦੇ ਸਮੇਂ ਛੇ ਪਰਸੈਂਟ ਦਾ ਵਾਧਾ, ਸਿਰਫ ਛੇ ਪਰਸੈਂਟ ਦਾ ਵਾਧਾ ਪਿਛਲੇ ਪੰਜਾਂ ਸਾਲਾਂ ਦੌਰਾਨ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਔਨ ਟੈਕਸ ਰੈਵਨਿਊ ਦੇ ਵਿੱਚ ਹੋਇਆ ਸੀ, ਸਾਡੇ ਆਪਣੇ ਮਾਲੀਏ ਦੀ ਕਲੈਕਸ਼ਨ 'ਚ ਹੋਇਆ ਸੀ। ਔਰ ਉਸ ਤੋਂ ਪਹਿਲਾਂ ਜਿਹੜੀ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਉਹਦੇ 'ਚ ਅੱਠ ਪਰਸੈਂਟ ਹੋਇਆ ਸੀ। ਤੋ ਸਾਡੀ ਸਰਕਾਰ ਨੇ ਇਮਾਨਦਾਰੀ ਦੇ ਨਾਲ ਉਹਦੇ 'ਚ ਕਿੰਨਾ ਵਾਧਾ ਹੋ ਗਿਆ? ਤੇਰਾਂ ਫੀਸਦੀ ਦਾ ਵਾਧਾ ਹੋਇਆਗਾ, ਤੇਰਾਂ ਪਰਸੈਂਟ ਦਾ ਵਾਧਾ ਹੋਇਆਗਾ। ਇਹ ਮੇਰੀਆਂ ਰਿਪੋਰਟ ਨਹੀਂ, ਇਹ ਕੈਗ ਦੀ ਰਿਪੋਰਟ ਆ। ਕਈ ਵਾਰ ਕੋਈ ਸੱਜਣ ਕਹਿ ਦੇਣਗੇ, ਸਾਡੇ ਅਫਸਰ ਸਾਹਿਬਾਨ ਬੈਠੇ ਨੇ। ਇਹ ਜਿਹੜਾ ਡਬਲ ਛੇ ਤੋਂ ਬਾਰਾਂ, ਬਾਰਾਂ ਤੋਂ ਵੀ ਤੇਰਾਂ, ਡਬਲ ਤੋਂ ਵੀ ਉੱਪਰ ਦਾ ਵਾਧਾ ਹੋਇਆਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ, ਉਹਨਾਂ ਦੀ ਇਮਾਨਦਾਰੀ, ਨੇਕ ਨੀਤੀ ਦੀ ਸੋਚ ਆ। ਜਿੱਥੇ ਕਿਤੇ ਚੋਰੀ ਹੁੰਦੀ ਸੀਗੀ, ਉਹ ਚੋਰੀਆਂ ਖਤਮ ਕੀਤੀਆਂ ਨੇਗੀਆਂ। ਟੈਕਸ ਦੇ ਅੰਦਰ ਜੀਐਸਟੀ ਤੇ ਮੈਂ ਗੱਲ ਕਰਾਂ, ਹੈਦਰਾਬਾਦ ਆਈਆਈਟੀ ਵਰਗੇ ਜਿਹੜੀਆਂ ਇੰਸਟੀਟਿਊਸ਼ਨ ਨੇ, ਉਹਨਾਂ ਨਾਲ ਕੋਲੈਬੋਰੇਸ਼ਨ ਕਰਕੇ ਉਹਨਾਂ ਦੇ ਮਾਡਲ, ਉਹਨਾਂ ਦੇ ਮੋਡਿਊਲਸ ਜਿਹੜੇ ਨੇ ਅਸੀਂ ਪਰਚੇਜ ਕੀਤੇ ਨੇਗੇ, ਉਹਨਾਂ ਨੂੰ ਪੰਜਾਬ 'ਚ ਲਾਗੂ ਕੀਤਾ ਗਾ। ਜਦੋਂ ਪੰਜਾਬ 'ਚ ਲਾਗੂ ਹੋਏ ਤਾਂ ਉਹਦੇ ਨਾਲ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਚੋਰੀ ਵੀ ਰੁਕੀ ਆ ਔਰ ਉਹ ਸਾਰਾ ਪੈਸਾ ਜਿਹੜਾ ਉਹ ਸਾਡੇ ਖਜ਼ਾਨੇ 'ਚ ਆਇਆ ਗਿਆ। ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਬਿੱਲ ਲਾਓ ਇਨਾਮ ਪਾਓ ਸਕੀਮਾਂ, ਨਵੀਆਂ ਨਵੀਆਂ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ, ਇਹ ਸਾਰੇ ਸਰਕਾਰ ਦੇ ਦੋ ਸਾਲਾਂ 'ਚ ਪੋਜ਼ਿਟਿਵ ਕੰਮ ਨੇ ਜਿਨ੍ਹਾਂ ਦੇ ਨਾਲ ਸਾਡੇ ਟੈਕਸ ਦੀ ਕਲੈਕਸ਼ਨ ਜਿਹੜੀ ਆ ਉਹ ਵਧੀਆ।
चीमा साहब, चीमा साहब, जो बजट पेश किया है आपने, इसमें जो अगर देखा जाए रेवेन्यू कहाँ जनरेट होगा, कहाँ से, जो क्योंकि नया टैक्स लगाया नहीं आपने।
हम्म
और दूसरा ये है कि जो ये बजट पेश किया गया है तो इसमें जो कर्जा आपका है, जो कर्जे के लिए पंजाब जाना जाता है, कम कैसे होगा?
देखिए, जितना हम जहां जहां टैक्स की चोरी हो रही है उस टैक्स चोरी को हम लगातार खत्म कर रहे हैं। नेक्स्ट ईयर बीस सौ चौबीस पच्चीस के लिए हमने अपना जीएसटी का रेवेन्यू टारगेट किया है पच्चीस हजार सात सौ पचास रुपए। पच्चीस एस्टिमेट किया है कि पच्चीस हजार सात सौ पचास रुपए उसमें हमने बढ़ोतरी करनी है, उसमें हमने उसको आगे ले जाना है। इसे इसे तरीके VAT VAT value added tax की ਮੈਂ ਗੱਲ ਕਰਾਂ, ਪਚਾਸੀ ਸੌ ਪੰਜਾਹ, ਹਾਂਜੀ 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 ਪਚਾਸੀ ਸੌ ਪੰਜਾਹ ਕਰੋੜ। ਸਟੇਟ ਦੀ ਐਕਸਾਈਜ਼ ਸਟੇਟ ਦੀ ਐਕਸਾਈਜ਼ ਤੋਂ ਦਸ ਹਜ਼ਾਰ ਤਿੰਨ ਸੌ ਪੰਜਾਹ, ਦਸ ਹਜ਼ਾਰ ਤਿੰਨ ਸੌ ਪੰਜਾਹ। ਪਹਿਲੀ ਵਾਰ ਹੋਇਆਗਾ ਕਿ ਪੰਜ ਦਾ ਅੰਕੜਾ ਪੰਜ ਡਿਜਿਟ ਦੇ ਅੰਦਰ ਪੰਜ ਡਿਜਿਟ ਦੇ ਅੰਦਰ ਪੰਜਾਬ ਦੀ ਐਕਸਾਈਜ਼ ਪਾਲਿਸੀ ਤੋਂ ਪੈਸੇ ਵਧਾਏ ਗਏ ਹਨ, ਜਦਕਿ ਪੁਰਾਣੀ ਸਰਕਾਰ ਜਿਹੜੀ ਕਾਂਗਰਸ ਦੀ ਸੀ, ਅਕਾਲੀ ਦਲ ਬੀਜੇਪੀ ਦੀ ਸੀ, ਉਹਨਾਂ ਦੇ ਸਮੇਂ ਤੱਕ ਸਿਰਫ ਇਕਾਹਠ ਸੌ ਇਕਵੰਜਾ, ਮੈਂ ਬਿਲਕੁਲ ਇਹ ਦੇਖ ਲਿਓ, ਕਿਤੇ ਵੀ ਚੈੱਕ ਕਰ ਲਿਓ, ਸਿਰਫ ਇਕਾਹਠ ਸੌ ਛੇ ਹਜ਼ਾਰ ਇੱਕ ਸੌ ਇਕਵੰਜਾ ਕਰੋੜ ਦਾ ਸਾਲਾਨਾ ਐਕਸਾਈਜ਼ ਤੋਂ ਕਮਾਈ ਹੁੰਦੀ ਸੀ। ਸਾਡੀ ਸਰਕਾਰ 'ਚ ਪਿਛਲੇ ਸਾਲ ਅਸੀਂ ਦਸ ਹਜ਼ਾਰ ਦੇ ਨੇੜੇ ਪਹੁੰਚੇ ਸੀ। ਇਸ ਵਾਰ ਅਸੀਂ ਦਸ ਹਜ਼ਾਰ ਤਿੰਨ ਸੌ ਪੰਜਾਹ ਕਰੋੜ ਰੁਪਏ ਨੂੰ ਕ੍ਰਾਸ ਕਰ ਰਹੇ ਹਾਂ। ਇਹ ਇੱਕ ਮੈਂ ਸਮਝਦਾ ਬਹੁਤ ਹੀ ਹਿਸਟੋਰੀਕਲ ਸਟੈਪ ਆ, ਤਾਂ ਹੋ ਸਕਿਆ ਕਿਉਂਕਿ ਨਵੀਂ ਐਕਸਾਈਜ਼ ਦੀ ਪਾਲਿਸੀ ਆਈ। ਜਿਹੜੀ ਸਮਗਲਿੰਗ ਅਦਰ ਸਟੇਟਸ ਤੋਂ ਹੁੰਦੀ ਸੀ, ਉਹ ਜਿਹੜੀ ਸਮਗਲਿੰਗ ਸੀ ਉਹਨੂੰ ਕਰਬ ਕੀਤਾ ਗਿਆ, ਉਹਨੂੰ ਖਤਮ ਕੀਤਾ ਗਿਆ।
ਚੀਮਾ ਸਾਹਿਬ, ਮਾਈਨਿੰਗ ਤੋਂ ਕਿੰਨੀ ਕਮਾਈ ਹੋਈ ਹੈ, ਇਸ ਦਾ ਕੋਈ ਜ਼ਿਕਰ ਨਹੀਂ ਹੈ ਬਜਟ ਦੇ ਵਿੱਚ। ਕਿੰਨੀ ਕਮਾਈ ਤੁਸੀਂ ਕੀਤੀ ਹੈ? ਨਵੀਆਂ ਸਾਈਟਾਂ ਖੋਲ੍ਹਣ ਦਾ ਜ਼ਿਕਰ ਜ਼ਰੂਰ ਕੀਤਾ ਗਿਆ।
ਦੇਖੋ, ਪਹਿਲੀ ਵਾਰ ਹੋਇਆ ਕਿ ਮਾਈਨਿੰਗ ਦੇ ਉੱਤੋਂ ਅਸੀਂ ਬਹੁਤ ਹੀ ਘੱਟ ਰੇਟ ਤੇ ਪੰਜ ਰੁਪਏ ਪੰਜਾਹ ਪੈਸੇ ਦੇ ਹਿਸਾਬ ਨਾਲ ਕੀਤਾ ਗਿਆ। ਸੋ ਇਸ ਤੇ ਅਸੀਂ ਉਹਨਾਂ ਤੇ ਕੋਈ ਵਜ਼ਨ ਨਹੀਂ ਪਾਇਆ, ਲੋਡ ਨਹੀਂ ਪਾਇਆ, ਕਿਉਂਕਿ ਉਹ ਮਾਫੀਆ ਸੀ ਜਿਹੜਾ, ਉਹਨੂੰ ਖਤਮ ਕਰਨ ਦੇ ਇਰਾਦੇ ਨਾਲ ਅਸੀਂ ਜਿਹੜਾ ਜਿਹੜਾ ਰੇਟ ਘਟਾਇਆ ਸੀ। ਇਸੇ ਤਰ੍ਹਾਂ ਮੈਂ ਸਟੈਂਪਸ ਐਂਡ ਰਜਿਸਟ੍ਰੇਸ਼ਨ ਦੀ ਗੱਲ ਕਰਾਂ, ਉਹਦੇ ਵਿੱਚ ਸਤਵੰਜਾ ਸੌ ਪੰਜਾਹ ਰੁਪਏ ਦਾ ਸਤਵੰਜਾ ਸੌ ਪੰਜਾਹ ਕਰੋੜ ਰੁਪਏ ਜਿਹੜਾ ਅਸੀਂ ਟਾਰਗੇਟ ਰੱਖਿਆ ਗਿਆ, ਪੱਚੀ ਪਰਸੈਂਟ ਦਾ ਵਾਧਾ। ਇਸੇ ਤਰ੍ਹਾਂ ਟੈਕਸ ਐਂਡ ਵਾਹੀਕਲ ਦੇ ਵਿੱਚ ਅਸੀਂ ਤਰਤਾਲੀ ਸੌ ਪੰਜਾਹ ਯਾਨੀ ਕਿ ਇਕੱਤੀ ਪਰਸੈਂਟ ਦਾ, ਇਲੈਕਟ੍ਰਿਕ ਡਿਊਟੀ ਦੇ ਉੱਤੇ, ਇਲੈਕਟ੍ਰਿਸਿਟੀ ਡਿਊਟੀ ਦੇ ਉੱਤੇ ਪੈਂਤੀ ਸੌ ਬਾਰਾਂ ਪਰਸੈਂਟ ਤੇ ਅਦਰ ਜਿਹੜੇ ਹੋਰ ਚਾਰਜਸ ਹੁੰਦੇ ਨੇ ਛੋਟੇ ਛੋਟੇ, ਉਹਨਾਂ ਦੇ ਵਿੱਚੋਂ ਛੇ ਸੌ ਪੰਜਾਹ ਯਾਨੀ ਕਿ ਤੀਹ ਪਰਸੈਂਟ ਦਾ ਅਸੀਂ ਵਾਧਾ ਰੱਖਿਆ। ਇਸੇ ਤਰ੍ਹਾਂ non non tax revenue non tax revenue 'ਚ ਮਸਲੇਨੀਅਸ ਜਿਹੜੇ ਜਨਰਲ ਰਸੀਟਸ ਹੁੰਦੀਆਂ ਨੇਗੀਆਂ, ਉਹਦੇ ਵਿੱਚ ਵੀ ਅਸੀਂ ਗਿਆਰਾਂ ਪਰਸੈਂਟ ਦਾ ਵਾਧਾ ਕੀਤਾ ਗਿਆ। ਪਿਛਲੇ ਸਾਲ ਆਰੀ ਦੇ ਅੰਦਰ ਉਹ ਇੱਕ ਹਜ਼ਾਰ ਇਕਵੰਜਾ ਦਸ ਹਜ਼ਾਰ ਇਕਵੰਜਾ ਸੀਗਾ, ਜਿਹੜਾ ਕਿ ਹੁਣ ਅਸੀਂ ਵਧਾ ਕੇ ਗਿਆਰਾਂ ਹਜ਼ਾਰ ਦੋ ਸੌ ਛਿਆਲੀ ਕੀਤਾ। ਇਸੇ ਤਰ੍ਹਾਂ ਪੰਜਾਬ ਰੋਡਵੇਜ਼ ਦੇ ਵਿੱਚ ਉਹ ਦੋ ਸੌ ਸੱਠ ਤੋਂ ਵਧਾ ਕੇ ਚਾਰ ਸੌ ਕੀਤਾ ਗਿਆ, ਸੱਠ percent. Housing and urban development ਦੇ ਵਿੱਚ ਬਾਰਾਂ ਸੌ ਪਚਵੰਜਾ ਕਰੋੜ ਤੋਂ ਵਧਾ ਕੇ ਪੱਚੀ ਸੌ ਤੀਹ ਕਰੋੜ ਕੀਤਾ ਗਿਆ। ਇਹ ਲਗਾਤਾਰ ਜਿਹੜਾ ਹੈਗਾ ਅਸੀਂ ਇੱਕ ਟਾਰਗੇਟ ਫਿਕਸ ਕੀਤੇ ਨੇਗੇ। ਜਿਸ ਤਰ੍ਹਾਂ ਪੁਰਾਣੇ ਪਿਛਲੇ ਸਾਲ ਅਸੀਂ ਟਾਰਗੇਟ ਫਿਕਸ ਕੀਤੇ ਸੀਗੇ ਕਿ ਅਸੀਂ ਆਪਦਾ ਰੈਵਨਿਊ ਦੀ ਕਲੈਕਸ਼ਨ ਵਧਾਉਣੀ ਆ, ਬਗੈਰ ਕੋਈ ਨਵਾਂ ਟੈਕਸ ਇੰਪੋਜ਼ ਕੀਤੇ ਸੀ, ਸਾਰੇ ਉਹ ਟੈਕਸਾਂ ਦੇ ਅੰਦਰ ਕਲੈਕਸ਼ਨ ਤਾਂ ਵਧੀਆ ਕਿ ਜੇਕਰ ਪੰਜਾਬ ਦੇ ਅੰਦਰ ਫੈਲੇ ਵੱਖ-ਵੱਖ ਮਾਫੀਆ ਨੂੰ ਖਤਮ ਕੀਤਾ ਗਿਆ। ਜਿਹੜੇ ਮਾਫੀਏ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਨੇ ਪੰਜਾਬ ਸ਼ੁਰੂ ਕੀਤੇ ਸੀ, ਜਿਨ੍ਹਾਂ ਮਾਫੀਆ ਨੂੰ ਪਾਲ ਪਲੋਸ ਕੇ ਕਾਂਗਰਸ ਪਾਰਟੀ ਨੇ ਵੱਡਾ ਕੀਤਾ, ਜਿਨ੍ਹਾਂ ਮਾਫੀਆ ਦੇ ਰਾਹੀਂ ਕਾਂਗਰਸ ਦੇ ਲੋਕ ਪੰਜਾਬ ਦਾ ਖਜ਼ਾਨਾ ਲੁੱਟਦੇ ਰਹੇ, ਅਕਾਲੀ ਦਲ ਬੀਜੇਪੀ ਦੇ ਲੋਕ ਪੰਜਾਬ ਦਾ ਖਜ਼ਾਨਾ ਲੁੱਟਦੇ ਰਹੇ, ਉਹ ਸਾਰਾ ਮਾਫੀਆ ਜਿਹੜਾ ਸੀ ਡੰਪ ਕਰਤਾ, ਖਤਮ ਕਰਤਾ। ਤਾਂ ਹੀ ਜਿਹੜਾ ਰੈਵਨਿਊ ਜਿਹੜਾ ਉਹ ਛੇ ਪਰਸੈਂਟ ਤੋਂ ਵੱਧ ਕੇ ਤੇਰਾਂ ਪਰਸੈਂਟ, ਮੈਂ ਇੱਕ ਹੈਡ ਦੀ ਗੱਲ ਕਰ ਰਿਹਾ, ਹੋਇਆ।
ਚੀਮਾ ਚੀਮਾ ਸਾਹਿਬ, ਐਜੂਕੇਸ਼ਨ ਐਜੂਕੇਸ਼ਨ ਸਾਡੀ ਟੌਪ ਪ੍ਰਾਇਓਰਟੀ ਤੇ ਰਹੀ ਹੈ, ਪਰ ਇਸ ਸਾਲ ਐਜੂਕੇਸ਼ਨ ਦਾ ਬਜਟ ਘਟਿਆ ਵਧਣ ਦੀ ਥਾਂ ਤੇ, ਕਾਰਨ ਕੀ ਹੈ, ਕਿਉਂ ਘਟਾਇਆ ਗਿਆ?
ਬਿਲਕੁਲ ਨਹੀਂ ਜੀ, ਐਜੂਕੇਸ਼ਨ ਦਾ ਬਜਟ ਜਿਹੜਾ ਉਹ ਪਹਿਲੇ ਸਾਲ ਦੇ ਮੁਕਾਬਲੇ ਜਿਹੜਾ ਵਧਿਆਗਾ। ਹਾਂ, ਤੁਹਾਨੂੰ ਲੱਗਦਾ ਹੋਊਗਾ ਕਿ ਜਿਹੜੀਆਂ ਦੀਵਾਰਸ ਨੇ ਉਹਨਾਂ ਦਾ ਘਟ ਗਿਆ ਦੀਵਾਰ, ਕਿਉਂਕਿ ਪਿਛਲੇ ਸਾਲ ਅਸੀਂ ਇੰਨਾ ਉਹਨਾਂ ਦੀ ਬਜਟ ਰੱਖਿਆ ਸੀਗਾ। ਉਸ ਇਸ ਵਾਰ ਵੀ ਜਿਹੜਾ ਹਾਇਰ ਐਜੂਕੇਸ਼ਨ ਆ, ਉਹਦੇ 'ਚ ਛੇ ਪਰਸੈਂਟ ਦਾ ਵਾਧਾ ਕੀਤਾ ਗਿਆ।
ਸਕੂਲ ਐਜੂਕੇਸ਼ਨ ਸਰ ਪਚਾਸੀ ਕਰੋੜ ਘਟਾਇਆ ਜੀ।
ਨਹੀਂ ਨਹੀਂ, ਛੇ ਪਰਸੈਂਟ ਦਾ ਕੀਤਾ ਗਿਆ।
ਘਟਾਇਆ ਜੀ, ਪਿਛਲੀ ਵਾਰੀ ਸਤਾਰਾਂ ਹਜ਼ਾਰ ਬਹੱਤਰ ਸੀਗਾ, ਹੁਣ ਸੋਲਾਂ ਹਜ਼ਾਰ ਨੌ ਸੌ ਸਤਾਸੀ।
ਆਰ ਸੌਰੀ, ਆਰ ਆਰ ਚ ਛੇ ਪਰਸੈਂਟ ਦਾ ਵਾਧਾ ਸੀ। ਹੁਣ ਅਸੀਂ ਉਹਦੇ ਚ ਜਿਹੜਾ ਹਾਇਰ ਐਜੂ ਸਕੂਲ ਐਂਡ ਸਕੂਲ ਤੇ ਹਾਇਰ ਐਜੂਕੇਸ਼ਨ ਚ ਗਿਆਰਾਂ ਪੁਆਇੰਟ ਪੰਜ ਫੀਸਦੀ ਦਾ ਵਾਧਾ ਹੈਗਾ। ਤੇ ਇਸੇ ਤਰ੍ਹਾਂ ਹੈਲਥ ਐਂਡ ਫੈਮਿਲੀ ਵੇਅਰ ਚ, ਫੈਮਿਲੀ ਵੈਲਫੇਅਰ ਚ ਤਿੰਨ ਪੁਆਇੰਟ ਛੇ ਦਾ, ਸੋਸ਼ਲ ਵੈਲਫੇਅਰ ਐਂਡ ਜਸਟਿਸ ਛੇ ਪੁਆਇੰਟ ਤਿੰਨ ਦਾ, ਫੂਡ ਸਪਲਾਈ ਸਪਲਾਈ ਸੱਤ ਪੁਆਇੰਟ ਦਾ, EMPLOYMENT generation and training ਇੱਕ ਪੁਆਇੰਟ ਦਾ, ਇਹ ਇਸ ਇਨਫਰਾਸਟ੍ਰਕਚਰ ਚ ਸੋਲਾਂ ਪਰਸੈਂਟ ਤੋਂ ਉੱਪਰ ਦਾ ਵਾਧਾ ਕੀਤਾ ਗਿਆ। ਸੋ ਸਾਰੇ ਹੈੱਡ ਦੇ ਵਿੱਚ ਲਗਭਗ ਵਾਧੇ ਹੋਏ ਨੇਗੇ ਐਜ਼ ਪਰ ਲਾਸਟ ਜਿਹੜੇ ਈਅਰ।
ਚੀਮਾ ਸਾਹਿਬ, ਚੀਮਾ ਸਾਹਿਬ, ਰੈਵਨਿਊ ਲਗਾਤਾਰ ਤੁਸੀਂ ਕਹਿ ਰਹੇ ਹੋ ਵਧ ਰਿਹਾ ਹੈ, ਕਰਜ਼ਾ ਕਿਉਂ ਵਧ ਰਿਹਾ ਜਿਸ ਤੋਂ ਬੂਸਟ ਹੈ?
ਬਿਲਕੁਲ, ਜਿਹੜਾ ਪੁਰਾਣਾ ਕਰਜ਼ਾ ਪੁਰਾਣੀਆਂ ਸਰਕਾਰਾਂ ਨੇ ਲਿਆਗਾ, ਉਹਦੀ ਜਿਹੜੀ ਉਸ ਕਰਜ਼ੇ ਦੀ ਜਿਹੜੀ ਕਿਸ਼ਤ ਆ ਜਾਂ ਉਸ ਕਰਜ਼ੇ ਦਾ ਇੰਟਰਸਟ ਜਿਹੜਾ ਹੈਗਾ, ਉਹ ਵੀ ਲਗਾਤਾਰ ਸਾਨੂੰ ਮੋੜਨਾ ਪੈ ਰਿਹਾ ਹੈਗਾ। ਸੋ ਪਿਛਲਾ ਜਿਹੜਾ ਅਪਰੋਕਸੀਮੇਟਲੀ ਜੇ ਮੈਂ ਗੱਲ ਕਰਾਂ ਤਾਂ ਤੀਹ ਹਜ਼ਾਰ ਤੀਹ ਹਜ਼ਾਰ ਤਿੰਨ ਸੌ ਸੱਤਰ ਕਰੋੜ ਤੋਂ ਉੱਪਰ ਪੁਰਾਣਾ ਕਰਜ਼ੇ ਦਾ ਇੰਟਰਸਟ ਵਿਆਜ ਵਿਆਜ ਜਿਹੜਾ ਉਹ ਮੋੜਿਆ ਗਿਆ। ਇਸੇ ਤਰੀਕੇ ਲਗਭਗ ਉਨੱਤੀ ਹਜ਼ਾਰ ਤੇਈ ਜਿਹੜੀ ਪ੍ਰਿੰਸੀਪਲ ਅਮਾਉਂਟ ਆ, ਪ੍ਰਿੰਸੀਪਲ ਰੀ ਉਹਦੀ ਰੀਪੇਮੈਂਟ ਕੀਤੀ ਆ, ਕਿਉਂਕਿ ਬਹੁਤ ਸਾਰੇ ਕੰਟੀਨਿਊ ਜਿਹੜਾ ਪ੍ਰੋਸੈਸ ਹੁੰਦਾ, ਇਹ ਨਹੀਂ ਹੁੰਦਾ ਕਿ ਤੁਸੀਂ ਆਰਬੀਆਈ ਦੀਆਂ ਕੋਈ ਕਿਸ਼ਤਾਂ ਰੋਕ ਲਓਗੇ। ਜਦੋਂ ਵੀ ਆਰਬੀਆਈ ਸਾਡਾ ਜਿੰਨਾ ਵੀ ਖਜ਼ਾਨੇ 'ਚ ਪੈਸਾ ਜਾਂਦਾ ਹੈਗਾ, ਆਰਬੀਆਈ ਆਪਦਾ ਜਿਹੜਾ ਬਣਦਾ ਹੁੰਦਾ ਹਿੱਸਾ, ਜਿੰਨਾ ਵੀ ਸਾਡਾ ਲੋਨ ਲਿਆ ਹੋਇਆ ਹੈਗਾ ਪੁਰਾਣੀਆਂ ਸਰਕਾਰਾਂ ਨੇ ਪਹਿਲਾਂ, ਉਹ ਕੱਟ ਕੇ ਹੀ ਸਾਨੂੰ ਵਾਪਸ ਦਿੰਦੀਆਂ ਨੇ ਕਿ ਤੁਹਾਡਾ ਭਾਈ ਆ ਸੌ ਰੁਪਏ ਆਇਆ ਸੀਗਾ, ਇਹਦੇ ਚੋਂ ਪੱਚੀ ਰੁਪਏ ਤੁਹਾਡੇ ਕੱਟ ਲਏ ਗਏ ਤਾਂ ਤੁਹਾਡੇ ਪਚੱਤਰ ਬਣਦੇ ਨੇ, ਤਾਂ ਤੁਹਾਨੂੰ ਜਿਹੜਾ ਉਹ ਵਾਪਸ ਆ ਜਾਂਦਾ ਹੈਗਾ। ਇਸੇ ਤਰ੍ਹਾਂ ਜਿਹੜੀਆਂ ਪੈਂਡਿੰਗ ਲਾਇਬਿਲਿਟੀ ਸੀਗੀਆਂ, ਜਿਵੇਂ ਪੈਂਡਿੰਗ ਲਾਇਬਿਲਿਟੀ ਜਿਹੜੀਆਂ ਪੁਰਾਣੀ ਸਰਕਾਰ ਦੀਆਂ ਤੁਸੀਂ ਕਹਿ ਰਹੇ ਹੋ ਕਿ ਉਦੋਂ ਘਟ ਗਿਆ ਕਰਜ਼ਾ ਹੋਇਆ, ਉਹਦਾ ਛੇ ਹਜ਼ਾਰ ਦੋ ਸੌ ਉਣਾਸੀ ਕਰੋੜ ਰੁਪਏ, ਛੇ ਹਜ਼ਾਰ ਦੋ ਸੌ ਉਣਾਸੀ ਕਰੋੜ ਰੁਪਏ ਪੁਰਾਣੀਆਂ ਲਾਇਬਿਲਿਟੀ ਜਿਹ 'ਚ ਪੀਐਸਆਈ ਡੀਸੀ ਦੇ, ਪਨਸਪ ਦੇ, ਪੂਡਾ ਦੇ, ਪੀਐਸਏ ਡੀਵੀਆਈ ਦੇ, ਪੰਜਾਬ ਐਗਰੋ ਦੇ, ਪਾਵਰ ਸਬਸਿਡੀ ਦੇ, ਇਹ ਸਾਰੇ ਪੈਸੇ ਅਸੀਂ ਜਿਹੜੇ ਨੇਗੇ ਉਹ ਰੀਪੇ ਕੀਤੇ ਨੇ, ਵਾਪਸ ਕੀਤੇ ਨੇਗੇ।
ਤੇ ਕਰਜ਼ ਘੱਟ ਕਰਨ ਲਈ ਸਰਕਾਰ ਦਾ ਕੀ ਪਲਾਨ ਹੈ ਜੀ? ਕਿਉਂਕਿ ਇਸ ਹਿਸਾਬ ਨਾਲ ਤਾਂ ਲਗਾਤਾਰ ਵਧਦਾ ਜਾ ਰਿਹਾ, ਅੱਗੇ ਇਸ ਸਪੀਡ ਦੇ।
ਨਾਲ ਬਹੁਤ ਜ਼ਿਆਦਾ ਚਲਿਆ ਜਾਣਾ ਜੀ, ਇਹ ਬੈਕ ਕਿਵੇਂ ਹੋਊਗਾ? ਇਹਦੇ ਲਈ ਤੁਹਾਡਾ ਪਲਾਨ ਕੀ ਹੈ?
ਬਿਲਕੁਲ ਜੀ, ਲਗਾਤਾਰ ਜਿਹੜੇ ਪ੍ਰੈਜ਼ੈਂਟ ਜਿਹੜੇ ਟੈਕਸ ਰਜੀਮ ਚੱਲ ਰਹੀ ਹੈ, ਜੀਐਸਟੀ ਚੱਲ ਰਹੀ ਹੈ, ਉਹਦੇ ਅੰਦਰ ਅਸੀਂ ਆਪਦੀ ਟੈਕਸ ਕੰਪਲਾਈਂਸ ਨੂੰ, ਉਹਦੀ ਟੈਕਸ ਦੀ ਪ੍ਰਾਪਤੀ ਨੂੰ ਲਗਾਤਾਰ ਵਧਾ ਰਹੇ ਹੈਗੇ ਔਰ ਅਸੀਂ ਆਪਣਾ ਟੈਕਸ ਦੀ ਵਧਾ ਰਹੇ ਹੈਗੇ। ਇਸੇ ਕਰਕੇ ਜਿਹੜਾ ਪਿਛਲੇ ਸਾਲ ਨਾਲੋਂ ਡੈਟ ਲੈਣ ਦੀ ਕਿਰਿਆ, ਉਹਦੇ ਚਾਰ ਫੀਸਦੀ ਦਾ, ਚਾਰ ਪਰਸੈਂਟ ਜਿਹੜਾ ਇਸ ਸਾਲ ਅਸੀਂ ਕੱਟ ਲੈ ਰਹੇ ਹੈਗੇ, ਚਾਰ ਫੀਸਦੀ ਦਾ ਜਿਹੜਾ ਉਹ ਘਾਟਾ ਹੋਏਗਾ। ਹੌਲੀ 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 ਡਿਕਲਾਈਨ ਹੋਊਗਾ। ਇਹ ਤੀਹ ਪੈਂਤੀ ਸਾਲ ਦਾ ਵਧਾਇਆ ਹੋਏਗਾ, ਇੱਕ ਦਿਨ 'ਚ ਜਾਂ ਇਹ ਚੰਦ ਦਿਨਾਂ ਦੇ ਵਿੱਚ ਪੂਰਾ ਨਹੀਂ ਹੋਣਾ ਹੈਗਾ। ਤੀਹ ਪੈਂਤੀ ਸਾਲ ਦੀ ਪ੍ਰਕਿਰਿਆ ਦੇ ਦੌਰਾਨ ਚੜਾਇਆ ਗਿਆ। ਸੋ ਅਸੀਂ ਇਹਨੂੰ ਚਾਰ ਪਰਸੈਂਟ ਇਸ ਵਾਰ ਡਿਕਲਾਈਨ ਕੀਤਾਗਾ। ਇਹ ਮੈਂ ਸਮਝਦਾ ਇੱਕ ਬਹੁਤ ਵੱਡੀ ਸਟੇਟ ਦੀ ਜਿਹੜੀ ਆ ਪ੍ਰਾਪਤੀ ਆ ਔਰ ਸਟੇਟ।